ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਹੀ ਸਵਾਦਿਸ਼ਟ ਸਿਹਤਮੰਦ ਸ਼ਲਗਮ ਦਾ ਸਾਗ ਤਿਆਰ ਕਰਾਂਗੇ। ਆਪਾਂ ਇਹ ਸਾਗ ਚੁੱਲ੍ਹੇ ਤੇ ਮਿੱਟੀ ਦੀ ਤੌੜੀ ਵਿੱਚ ਤਿਆਰ ਕਰਾਂਗੇ। ਗੁੜ ਪਾ ਕੇ ਇਹਨੂੰ ਘੋਟ ਕੇ ਸ਼ਲਗਮ ਦਾ ਸਾਗ ਬਣਦਾ। ਕਈ ਘੋਟੇ ਵਾਲੇ ਸ਼ਲਗਮ ਵੀ ਕਹਿੰਦੇ ਆ, ਪਰ ਆਪਾਂ ਜੀ ਸਾਗ ਹੀ ਕਹਿੰਦੇ ਆ। ਆਪਾਂ ਜੀ ਸ਼ਲਗਮ ਧੋ ਬਣਾ ਕੇ ਇਹਨਾਂ ਨੂੰ ਆਪਾਂ ਛਿੱਲ ਕੇ ਕੱਟ ਲਾਂਗੇ ਛੋਟੇ ਛੋਟੇ ਪੀਸਾਂ ਵਿੱਚ। ਮੇਰੇ ਜੀ ਦਿਲ ਦੇ ਕਰੀਬ ਇਹ ਰੈਸਪੀ। ਸਾਡੇ ਘਰ ਵਿੱਚ ਸਾਗ ਬਹੁਤ ਜ਼ਿਆਦਾ ਬਣਦਾ ਸੀ, ਜਿਵੇਂ ਕਿ ਮਾਝੇ ਵਾਲੇ ਜਾਂ ਜਿਹੜੇ ਪਾਕਿਸਤਾਨੋਂ ਫੈਮਿਲੀ ਲਾਹੌਰ ਤੋਂ ਆਈ ਹੈ, ਉਹਨਾਂ ਦੇ ਘਰਾਂ ਵਿੱਚ ਆਮ ਆ, ਮਾਲਵੇ ਵਾਲਿਆਂ ਨੂੰ ਥੋੜ੍ਹਾ ਜਿਹਾ ਘੱਟ ਪਤਾ ਹੈ। ਅਤੇ ਜਿਵੇਂ ਸਰ੍ਹੋਂ ਦਾ ਸਾਗ ਪਸੰਦ ਕੀਤਾ ਜਾਂਦਾ, ਇਵੇਂ ਹੀ ਸ਼ਲਗਮ ਦਾ ਸਾਗ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਅਤੇ ਸਾਡੇ ਘਰ ਵੱਡੇ ਪਤੀਲੇ ਵਿੱਚ ਬਣਦਾ ਸੀ, ਕਿਉਂਕਿ ਪਰਿਵਾਰ ਵੱਡਾ ਸੀ ਅਤੇ ਇੱਕ ਦਿਨ ਵਿੱਚ ਹੀ ਖਤਮ ਹੋ ਜਾਂਦਾ ਸੀ, ਕਿਉਂਕਿ ਹਰ ਕੋਈ ਬਹੁਤ ਜ਼ਿਆਦਾ ਸਾਗ ਖਾਂਦਾ, ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦਾ ਹੈ। ਆਪਾਂ ਜੀ ਇੱਕ ਲੀਟਰ ਪਾਣੀ ਚੁੱਲ੍ਹੇ 'ਤੇ ਰੱਖ ਲਾਂਗੇ। ਪਾਣੀ ਗਰਮ ਹੋਣ 'ਤੇ ਆਪਾਂ ਇਹਦੇ ਵਿੱਚ ਕੱਟੇ ਹੋਏ ਸ਼ਲਗਮ ਪਾਈ ਜਾਵਾਂਗੇ। ਇਹ ਜੀ ਬਿਲਕੁਲ ਜਿਵੇਂ ਸਰ੍ਹੋਂ ਦਾ ਬਣਦਾ ਨਾ, ਉਸੇ ਤਰ੍ਹਾਂ ਹੀ ਬਣਦਾ। ਜਿਵੇਂ ਜਿਵੇਂ ਤੁਸੀਂ ਸ਼ਲਗਮ ਕੱਟੀ ਜਾਓਗੇ, ਉਵੇਂ ਉਵੇਂ ਪਾਈ ਜਾਇਓ। ਜਦੋਂ ਵੀ ਆਪਣੇ ਘਰੇ ਸਾਗ ਬਣਦਾ ਚੁੱਲ੍ਹੇ 'ਤੇ, ਭਲਾ ਸ਼ਲਗਮ ਦਾ ਹੋਵੇ, ਭਲਾ ਗੋਂਗਲੂ ਸਰ੍ਹੋਂ ਦਾ ਹੋਵੇ, ਆਪਾਂ ਇੱਕ ਕਿੱਲੋ ਵਾਲੇ ਲੈ ਆਈਦੇ। ਇਸ ਤਰ੍ਹਾਂ ਸਟੀਮ ਹੋ ਜਾਂਦੇ ਆ। ਤੁਸੀਂ ਅਚਾਰ ਪਾ ਲਓ, ਚਾਹੇ ਚਟਨੀ ਬਣਾ ਲਓ, ਅਤੇ ਫਰੀ ਵਿੱਚ ਤੁਹਾਡੇ ਸਟੀਮ ਹੋ ਜਾਂਦੇ। ਇੱਕ ਛੰਨੀ ਵਾਲੀ ਕੜਾਹੀ ਲੈ ਕੇ ਉਹਦੇ ਵਿੱਚ ਆਪਾਂ ਔਲੇ ਰੱਖ ਦਈਦੇ। ਜਿਵੇਂ ਜਿਵੇਂ ਜੀ ਉੱਧਰ ਸ਼ਲਗਮ ਕੱਟੀ ਜਾਣਗੇ ਅਤੇ ਆਪਾਂ ਇਹਦੇ ਵਿੱਚ ਪਾਈ ਜਾਵਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸ਼ਲਗਮਾਂ ਵਿੱਚ ਬਹੁਤ ਜ਼ਿਆਦਾ ਤੱਤ ਹੁੰਦੇ ਆ। ਸਰਦੀਆਂ ਵਿੱਚ ਸ਼ਲਗਮ ਜ਼ਰੂਰ ਖਾਣੇ ਚਾਹੀਦੇ, ਫਾਈਬਰ ਹੁੰਦਾ, ਵਿਟਾਮਿਨ ਮਿਨਰਲ ਬਹੁਤ ਜ਼ਿਆਦਾ ਇਹਦੇ ਵਿੱਚ ਹੁੰਦੇ ਆ। ਜੇਕਰ ਤੁਸੀਂ ਇਸ ਤਰ੍ਹਾਂ ਸਾਗ ਬਣਾਓਗੇ ਤਾਂ ਹਰ ਇੱਕ ਨੂੰ ਪਸੰਦ ਆਏਗਾ, ਕਿਉਂਕਿ ਇਹ ਸਾਗ ਬਹੁਤ ਸਵਾਦਿਸ਼ਟ ਬਣਦਾ। ਇਹ ਬਾਹਰ ਨਾ ਨਿਕਲੇ, ਆਪਾਂ ਇੱਕ ਚਮਚ ਦੇਸੀ ਘਿਓ ਪਾਵਾਂਗੇ। ਜਦੋਂ ਹੀ ਆਪਾਂ ਦੇਸੀ ਘਿਓ ਪਾ ਦਾਂਗੇ, ਇਹ ਬਾਹਰ ਨਿਕਲਣਾ ਬੰਦ ਹੋ ਜਾਏਗਾ। ਫਿਰ ਇਸੇ ਤਰ੍ਹਾਂ ਆਪਾਂ ਮੱਠੀ ਮੱਠੀ ਅੱਗ ਚੁੱਲ੍ਹੇ 'ਚ ਬਾਲੀ ਜਾਵਾਂਗੇ ਅਤੇ ਆਪਾਂ ਸ਼ਲਗਮ ਰਿੱਝਣ ਲਈ ਰੱਖ ਦਿਆਂਗੇ। ਸਾਡੇ ਘਰੇ ਵੀ ਚੁੱਲ੍ਹੇ ਵਿੱਚ ਬਣਦਾ ਸੀ, ਪਰ ਉਹ ਜਿਹੜਾ ਟੇਸਟ ਮੇਰੀ ਬੇਬੇ ਦੇ ਹੱਥਾਂ ਦਾ ਸੀ, ਉਹ ਮੇਰੇ ਵਿੱਚ ਅਜੇ ਵੀ ਨਹੀਂ ਆਇਆ। ਸਗੋਂ ਮੇਰੇ ਮੰਮੀ ਬਹੁਤ ਹੀ ਸਵਾਦਿਸ਼ਟ ਬਣਾਉਂਦੇ ਆ, ਮੇਰੇ ਤੋਂ ਇੰਨਾ ਸਵਾਦ ਸਾਗ ਨਹੀਂ ਬਣਦਾ ਜਿਵੇਂ ਦਾ ਉਹ ਬਣਾਉਂਦੇ ਸੀ। ਅਤੇ ਆਪਾਂ ਜੀ ਇਹਦੇ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ, ਜਿੰਨਾ ਕਿ ਤੁਸੀਂ ਖਾਂਦੇ ਹੋ, ਅਤੇ ਆਪਾਂ ਨਮਕ ਪਾ ਕੇ ਇਹਨੂੰ ਹਿਲਾ ਲਾਂਗੇ। ਫਿਰ ਜਦੋਂ ਅੱਧਾ ਸਾਗ ਬਣ ਜਾਂਦਾ, ਆਪਾਂ ਥੋੜ੍ਹਾ ਥੋੜ੍ਹਾ ਇਹਨੂੰ ਘੋਟਣਾ ਸਟਾਰਟ ਕਰ ਦਈਦਾ। ਜਿਵੇਂ ਆਪਾਂ ਸਰ੍ਹੋਂ ਦਾ ਕਰੀਦਾ ਨਾ, ਥੋੜ੍ਹਾ ਥੋੜ੍ਹਾ ਨਾਲ ਨਾਲ ਘੋਟੀ ਜਾਈਦਾ, ਇਹ ਵੀ ਇਸੇ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਸਾਗ ਨੂੰ ਘੋਟੀ ਜਾਵਾਂਗੇ। ਅਤੇ ਇਸ ਤਰ੍ਹਾਂ ਆਪਾਂ ਨੂੰ ਫਿਰ ਐਂਡ 'ਤੇ ਪੂਰਾ ਇਹ ਮਿਕਸ ਹੋ ਜਾਂਦਾ, ਜ਼ਿਆਦਾ ਇਹਨੂੰ ਘੋਟਣ ਦੀ ਜ਼ਰੂਰਤ ਨਹੀਂ ਹੋ ਪੈਂਦੀ।
ਤੇ ਸਵਾਦ ਅਨੁਸਾਰ ਆਪਾਂ ਹਰੀ ਮਿਰਚ ਪਾਵਾਂਗੇ, ਜਿੰਨੀ ਕਿ ਤੁਸੀਂ ਮਿਰਚ ਖਾਂਦੇ ਹੋ ਇਹਦੇ ਵਿੱਚ ਪਾ ਸਕਦੇ ਹੋ। ਤੇ ਆਪਾਂ ਜੀ ਗੁੜ ਪਾਵਾਂਗੇ ਇਹਦੇ ਵਿੱਚ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਇੱਧਰ ਕੱਚੀ ਹਲਦੀ ਤੇ ਅਦਰਕ ਨੂੰ ਕੱਦੂਕਸ਼ ਕੀਤਾ ਤੇ ਇੱਧਰ ਮੇਥੇ, ਮੇਥੀ ਤੇ ਧਨੀਆ, ਇਹਨਾਂ ਨੂੰ ਵੀ ਆਪਾਂ ਕੱਟ ਕੇ, ਇਸ ਨਾਲ ਸਾਗ ਦੇ ਗੁਣਾਂ ਵਿੱਚ ਵੀ ਵਾਧਾ ਹੋਏਗਾ ਤੇ ਸਵਾਦਿਸ਼ਟ ਵੀ ਬਹੁਤ ਜ਼ਿਆਦਾ ਬਣੇਗਾ। ਜਿਵੇਂ ਹੀ ਆਪਾਂ ਗੁੜ ਪਾਉਣੇ ਆ, ਇਹਦਾ ਕਲਰ ਥੋੜ੍ਹਾ ਜਿਹਾ ਚੇਂਜ ਹੋ ਜਾਂਦਾ ਤੇ ਸਵਾਦ ਤਾਂ ਇੰਨਾ ਬਣਦਾ ਜੀ, ਇੱਕ ਵਾਰੀ ਬਣਾ ਕੇ ਜ਼ਰੂਰ ਵੇਖਿਓ। ਤੁਸੀਂ ਖੰਡ ਵੀ ਪਾ ਸਕਦੇ ਹੋ ਜੇ ਤੁਹਾਡੇ ਕੋਲ ਗੁੜ ਨਹੀਂ ਹੈਗਾ। ਸਾਡੇ ਘਰ ਵਿੱਚ ਕਈ ਵਾਰੀ ਖੰਡ ਵਾਲਾ ਬਣਦਾ ਸੀ, ਕਈ ਵਾਰੀ ਗੁੜ ਵਾਲਾ ਬਣਦਾ ਸੀ, ਉਹ ਤੁਹਾਡੇ ਆਪਣੇ ਮੁਤਾਬਕ ਆ। ਤੇ ਇੱਧਰ ਆਪਾਂ ਇਹਨੂੰ ਤੜਕਾ ਲਗਾਵਾਂਗੇ। ਉਦੋਂ ਤੜਕਾ ਨਹੀਂ ਲਗਾਇਆ ਜਾਂਦਾ ਸੀ, ਇਸ ਤਰ੍ਹਾਂ ਮੱਖਣ ਪਾ ਕੇ ਖਾਇਆ ਜਾਂਦਾ ਸੀ, ਪਰ ਆਪਾਂ ਇਹਨੂੰ ਤੜਕਾ ਲਗਾਵਾਂਗੇ। ਲਸਣ ਪਿਆਜ਼ ਭੁੰਨਾਂਗੇ, ਵਿੱਚ ਆਪਾਂ ਥੋੜ੍ਹਾ ਜਿਹਾ ਮੱਕੀ ਦਾ ਆਟਾ ਪਾਵਾਂਗੇ ਆਲਣ ਲਈ। ਭੁੱਜਣ 'ਤੇ ਆਪਾਂ ਇਹਦੇ ਵਿੱਚ ਸ਼ਲਗਮਾਂ ਦਾ ਬਣਿਆ ਹੋਇਆ ਸਾਗ ਪਾ ਦਾਂਗੇ। ਜੇਕਰ ਸਾਡੀ ਵੀਡੀਓ ਵਧੀਆ ਲੱਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਜੇਕਰ ਫੇਸਬੁੱਕ ਤੇ ਤੇ ਫੋਲੋ ਜ਼ਰੂਰ ਪੇਜ ਨੂੰ ਕਰਿਓ। ਤੇ ਇਸ ਤਰ੍ਹਾਂ ਹੁਣ ਰਾਤ ਵੀ ਹੋ ਗਈ ਤੇ ਇਹਨੂੰ ਆਪਾਂ ਰਾਤ ਨੂੰ ਆਪਣੇ ਘਰੇ ਸਾਰਾ ਸਾਗ ਖਤਮ ਹੋ ਜਾਣਾ, ਹਰਾ ਧਨੀਆ ਪਾਵਾਂਗੇ। ਤੇ ਇਹਦੇ ਨਾਲ ਮੱਕੀ ਦੀ ਰੋਟੀ, ਰਾਗੀ ਦੀ ਰੋਟੀ ਬਹੁਤ ਹੀ ਸਵਾਦਿਸ਼ਟ ਲੱਗਦੀ ਹੈ। ਤੇ ਹੁਣ ਜੀ ਇਹ ਬਿਲਕੁਲ ਸਾਗ ਖਾਣ ਨੂੰ ਤਿਆਰ ਆ। ਤੁਸੀਂ ਇਹਨੂੰ ਕਿਸੇ ਰੋਟੀ ਨਾਲ ਵੀ ਖਾ ਸਕਦੇ ਹੋ। ਤੇ ਰਾਤ ਖਤਮ ਹੋ ਗਿਆ, ਸਵੇਰ ਫਿਰ ਆਪਾਂ ਅੰਦਰ ਤੜਕਾ ਲਗਾਇਆ ਤੇ ਇਹ ਸੁਬਾਹ ਵਾਲਾ ਏ, ਬਣਾਇਆ ਉੱਥੇ ਹੀ ਸੀ ਆਪਾਂ। ਇਹਦੇ ਵਿੱਚ ਮੈਂ ਟਮਾਟਰ ਵੀ ਪਾ ਲਏ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।